ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਤਾਂ ਕਿਵੇਂ ਹੋ ਤੁਸੀਂ ਸਾਰੇ? ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਆਪਣੀ ਇੱਕ ਛੋਟੀ ਜਿਹੀ ਖੁਸ਼ੀ। ਤਾਂ ਇਹ ਨਾ ਸਟੱਡੀ ਟੇਬਲ ਆ ਜੋ ਮੈਂ ਲਿੱਤਾ ਸੀਗਾ ਆਪਣੇ ਖੁਦ ਦੇ ਪੈਸਿਆਂ ਦੇ ਨਾਲ ਜੋੜ ਕੇ। ਤਾਂ ਮੈਂ ਨਾ ਹਮੇਸ਼ਾ ਚਾਹੁੰਦੀ ਸੀ ਕਿ ਮੇਰੇ ਕੋਲ ਵੀ ਇੱਕ ਸਟੱਡੀ ਟੇਬਲ ਹੋਵੇ, ਜਿਵੇਂ ਆਪਾਂ ਫੋਨਸ ਦੇ ਵਿੱਚ ਆਪਾਂ ਦੂਜਿਆਂ ਦੀ ਵੀਡੀਓਜ਼ ਵਗੈਰਾ ਦੇਖਦੇ ਹਾਂ ਤਾਂ ਉਹਨਾਂ ਕੋਲ ਹਰ ਇੱਕ ਕੋਲ ਨਾ ਸਟੱਡੀ ਟੇਬਲ ਹੁੰਦਾ, ਕਿੰਨਾ ਸੋਹਣਾ ਡੈਕੋਰੇਟ ਕਰਦੇ ਨੇ। ਤਾਂ ਮੈਂ ਵੀ ਚਾਹੁੰਦੀ ਸੀਗੀ ਕਿ ਮੇਰੇ ਕੋਲ ਵੀ ਹੋਵੇ, ਬਟ ਪਹਿਲਾਂ ਮੇਰੇ ਕੋਲ ਨਹੀਂ ਸੀਗਾ। ਤਾਂ ਫਾਈਨਲੀ ਮੇਰੇ ਕੋਲ ਆ ਗਿਆ ਮੇਰਾ ਸਟੱਡੀ ਟੇਬਲ। ਤਾਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਇਸ ਲਈ ਇਸੇ ਖੁਸ਼ੀ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸਦੀ ਕਿ ਮੈਂ ਕਿਵੇਂ ਕੀਤਾ ਆਪਣਾ ਸਟੱਡੀ ਟੇਬਲ ਆਰਗੇਨਾਈਜ਼। ਅੱਜ ਮੈਂ ਜਸਟ ਇਹਨੂੰ ਆਰਗੇਨਾਈਜ਼ ਕਰ ਰਹੀ ਹਾਂ, ਕਿਉਂਕਿ ਇਹਨੂੰ ਮੈਂ ਹੁਣੀ ਹੁਣੀ ਲਿੱਤਾ ਵਾ। ਤਾਂ ਇਹਦੇ ਉੱਤੇ ਜੋ ਵੀ ਡੈਕੋਰੇਸ਼ਨ ਜਾਂ ਫਿਰ ਜਿਸ ਤਰੀਕੇ ਨਾਲ ਵੀ ਮੈਂ ਇਹਨੂੰ ਡੈਕੋਰੇਟ ਕਰੂੰਗੀ, ਉਹਦੀ ਵੀਡੀਓ ਆਊਗੀ ਬਾਅਦ 'ਚੋਂ, ਕਿਉਂਕਿ ਮੈਂ ਕੁਛ ਚੀਜ਼ਾਂ ਜੇ ਮੈਂ ਖਰੀਦ ਰਹੀ ਹਾਂ ਜਾਂ ਫਿਰ ਕੁਝ ਚੀਜ਼ਾਂ ਆਪਾਂ ਬਣਾਵਾਂਗੇ ਜੋ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਿੰਪਲ ਜੀ ਸਿੱਧੀ ਜਿਹੀ ਗੱਲ ਆ। ਤਾਂ ਜਿਹੜੀ ਡੈਕੋਰੇਸ਼ਨ ਦੀ ਵੀਡੀਓ ਉਹ ਬਾਅਦ 'ਚੋਂ ਆਊਗੀ। ਫਿਲਹਾਲ ਇਹ ਆਰਗੇਨਾਈਜ਼ਿੰਗ ਦੀ ਵੀਡੀਓ ਕਿ ਮੈਂ ਕਿਵੇਂ ਇਹਨੂੰ ਆਰਗੇਨਾਈਜ਼ ਕਰ ਰਹੀ ਹਾਂ, ਤਾਂ ਉਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਇਹਦੇ ਡਰਾਅਰਸ ਸੀਗੇ ਜਿਹੜੇ ਉਹ ਸਾਫ਼ ਕੀਤੇ, ਕਿਉਂਕਿ ਚਾਹੇ ਜਿੰਨੀ ਮਰਜ਼ੀ ਆਪਾਂ ਬਾਹਰੋਂ ਚੀਜ਼ਾਂ ਲੈ ਲਈਏ, ਸਫਾਈ ਤਾਂ ਆਪਾਂ ਨੂੰ ਖੁਦ ਨੂੰ ਵੀ ਕਰਨੀ ਪੈਂਦੀ ਆ। ਅਤੇ ਇਸ ਲਈ ਮੈਂ ਚੰਗੀ ਤਰ੍ਹਾਂ ਜਿੰਨੀ ਵੀ ਥੋੜ੍ਹੀ ਮੋਟੀ ਮਿੱਟੀ ਸੀ ਉਹਦੇ 'ਚ ਮੈਂ ਸਾਫ਼ ਕੀਤੀ। ਅਤੇ ਹੁਣ ਸਭ ਤੋਂ ਔਖਾ ਕੰਮ ਆਉਂਦਾ ਵਾ ਬੁੱਕਸ ਨੂੰ ਅਰੇਂਜ ਕਰਨਾ। ਤਾਂ ਮੇਰੀ ਤਾਂ ਬਹੁਤ ਜ਼ਿਆਦਾ ਬੁੱਕਸ ਨੇ, ਕਿਉਂਕਿ ਮੈਂ ਇੱਕ 9th class ਦੇ ਵਿੱਚ ਹਾਂ। ਅਤੇ 9th class ਦੇ ਵਿੱਚ ਹੋ ਕੇ ਕੀ ਹੁੰਦਾ, ਆਪਾਂ ਨੂੰ ਇਕੱਲੀ ਜੋ ਸਕੂਲ ਦੀ ਬੁੱਕਸ ਨੇ ਉਹ ਨਹੀਂ ਹੁੰਦੀ, ਆਪਾਂ ਨੂੰ ਬਾਕੀ ਵੀ ਰੈਫਰੈਂਸ ਬੁੱਕ ਵੀ ਪੜ੍ਹਨੀਆਂ ਪੈਂਦੀਆਂ ਨੇ। ਅਤੇ ਮੇਰੇ ਤਾਂ ਐਵੇਂ ਆ ਕਿ ਸਕੂਲ ਦੇ ਵਿੱਚ ਅਲੱਗ, ਟਿਊਸ਼ਨ 'ਤੇ ਅਲੱਗ ਹੁੰਦੀਆਂ ਨੇ, ਅਤੇ ਉਸ ਤੋਂ ਬਾਅਦ ਫਿਰ ਸਾਨੂੰ ਹੋਰ ਵੀ ਸੈਲਫ ਸਟੱਡੀਜ਼ ਵਗੈਰਾ ਵੀ ਨੇ, ਜਿਹਦੇ 'ਚ ਕੁਐਸਚਨਸ ਵਗੈਰਾ ਸਾਨੂੰ ਹੁੰਦੇ ਨੇ। ਤਾਂ ਇਹ ਸਾਰੀ ਮੈਂ ਜਿਹੜੀ ਹੁਣ ਰੱਖ ਰਹੀ ਹਾਂ ਮੇਰੀ ਰੈਫਰੈਂਸ ਬੁੱਕਸ ਨੇ, ਜਿਹੜੀ ਕੁਛ ਇਹਨਾਂ ਜਿਹੜੇ ਟਿਊਸ਼ਨ 'ਤੇ ਪੜ੍ਹਾਉਂਦੇ ਨੇ ਉਹ ਆ, ਅਤੇ ਕੁਛ ਮੇਰੀ ਸੈਲਫ ਸਟੱਡੀਜ਼ ਨੇ। ਅਤੇ ਇਹ ਹੁਣ ਹੈਗੀ ਹੈ NCERT, ਹਮਾਰੀ ਮਾਤਰ ਬੁੱਕ ਜਿਹਦੇ ਤੋਂ ਆਪਾਂ ਸਾਰੇ ਪੜ੍ਹਦੇ ਹਾਂ NCERT। ਉਸ ਤੋਂ ਬਾਅਦ ਹੈਗੇ ਨੇ ਮੇਰੇ ਰਜਿਸਟਰਸ, ਜੋ ਇੰਨੇ ਜ਼ਿਆਦਾ ਭਾਰੀ ਨੇ ਕਿ ਮੇਰਾ ਬੈਗ ਚੁੱਕਦੇ ਮੇਰਾ ਕੰਧਾ ਹੀ ਟੁੱਟ ਜਾਂਦਾ ਵਾ। ਅਤੇ ਹੁਣ ਇਹ ਮੈਂ ਇੱਕ ਹੈਕ ਦੱਸ ਰਹੀ ਹਾਂ, ਜੋ ਮੇਰੀ ਛੋਟੀ ਬੁੱਕਸ ਹੁੰਦੀਆਂ ਨੇ ਨਾ, ਜਿਵੇਂ ਆਪਣੀ ਹੋ ਗਈ ਗ੍ਰਾਮਰ ਦੀ ਬੁੱਕ ਹੋ ਗਈ ਜਾਂ ਫਿਰ ਹੋ ਗਈ ਆਪਣੀ ਆਹੀ ਛੋਟੀ ਛੋਟੀ ਮੋਟੀ ਬੁੱਕ, ਇਹਨੂੰ ਮੈਂ ਰੱਖ ਰਹੀ ਹਾਂ ਇੱਕ ਟੋਕਰੀ ਦੇ ਵਿੱਚ ਐਵੇਂ ਅਰੇਂਜ ਕਰਕੇ, ਹੈ ਨਾ। ਅਤੇ ਐਵੇਂ ਕਰਕੇ ਕਿ ਆਰਗੇਨਾਈਜ਼ ਵੀ ਲੱਗਦਾ ਅਤੇ ਸੋਹਣਾ ਵੀ ਲੱਗਦਾ। ਮੈਨੂੰ ਤਾਂ ਬਹੁਤ ਸੋਹਣੀ ਲੱਗੀ ਅਤੇ ਸਭ ਤੋਂ ਜ਼ਿਆਦਾ ਭਾਰੀ ਮੇਰੀ ਇਹੀ ਟੋਕਰੀ ਹੋ ਗਈ ਸੀਗੀ। ਇਹਦੇ ਪਿੱਛੇ ਮੈਂ ਆਪਣੇ ਕੁਛ ਰਜਿਸਟਰ ਰੱਖੇ ਸਕੂਲ ਦੇ, ਜਿਵੇਂ ਜਿਹੜੇ ਮੇਰੇ ਨੋਟਸ ਰਜਿਸਟਰ ਨੇ ਜਾਂ ਫਿਰ ਜਿਹੜੇ ਟਿਊਸ਼ਨ ਦੇ ਟੈਸਟ ਹੁੰਦੇ ਨੇ ਉਹ ਵਾਲੇ ਕਾਪੀਜ਼ ਉਹਦੇ ਪਿੱਛੇ ਰੱਖਦੀ ਹਾਂ। ਤਾਂ ਉਹ ਆਰਗੇਨਾਈਜ਼ ਹੋ ਗਿਆ। ਅਤੇ ਹੁਣ ਇਹ ਨੇ ਮੇਰੀ ਕੁਛ ਅਸਾਈਨਮੈਂਟ ਸ਼ੀਟਸ ਹੋ ਗਈਆਂ ਜਾਂ ਫਿਰ ਮੇਰੇ ਕਲਰਫੁਲ ਪੇਪਰਸ ਹੋ ਗਏ। ਅਤੇ ਆਹ ਦੇਖੋ, ਮੈਂ ਇੰਨੇ ਸਾਰੇ ਪੇਜਿਸ ਨੇ ਮੇਰੇ ਕੋਲ। ਮੈਂ ਕੀ ਕਰਦੀ, ਜਦੋਂ ਸਾਡੀ ਨਾ ਕਲਾਸਿਸ ਫਿਨਿਸ਼ ਹੋ ਜਾਂਦੀਆਂ ਨੇ ਤਾਂ ਜਿੰਨੀ ਵੀ ਪੇਜਿਸ ਕਿਸੇ ਵੀ ਕਾਪੀ ਵਿੱਚ ਜੋ ਵੀ ਪੇਜਿਸ ਰਹਿ ਜਾਂਦੇ ਨੇ, ਉਹਨਾਂ ਨੂੰ ਮੈਂ ਕੱਢ ਲੈਂਦੀ ਹਾਂ ਅਤੇ ਐਵੇਂ ਰੱਖ ਲੈਂਦੀ ਹਾਂ ਕਿ ਕਦੇ ਫਿਊਚਰ ਵਿੱਚ ਕੰਮ ਆਉਣਗੇ, ਤਾਂ ਕੋਈ ਨਾ ਇਹਨਾਂ ਨੂੰ ਵੀ ਕਦੇ ਆਪਾਂ ਕਰਾਂਗੇ ਯੂਜ਼। ਤਾਂ ਹੁਣ ਇੱਕ ਹੋਰ ਹੈਕ, ਜੋ ਨਾ ਪੋਲੀਥੀਨਸ ਵਗੈਰਾ ਹੁੰਦੇ ਨੇ, ਜਿਨ੍ਹਾਂ 'ਚ ਕੀ ਆਪਾਂ ਹੁੰਦਾ ਨਾ, ਆਪਣੇ ਮੰਮੀਆਂ ਦੇ ਸੂਟ ਆਉਂਦੇ ਨੇ, ਇਹ ਕੀ ਹੈ, ਉਹਨਾਂ ਦੇ ਨਾ ਪੋਲੀਥੀਨਸ ਨੇ, ਤਾਂ ਮੈਂ ਰੱਖ ਲੈਂਦੀ ਹਾਂ। ਇਹ ਜ਼ਿਪਲੌਕ ਬੈਗਸ ਹੁੰਦੇ ਨੇ ਅਤੇ ਇਹਨਾਂ 'ਚ ਕੀ ਹੈ, ਮੈਂ ਆਪਣੇ ਅਲੱਗ ਅਲੱਗ ਕਰਕੇ, ਮੇਰੇ ਕੋਲ ਇੰਨੇ ਜ਼ਿਆਦਾ ਪਏ ਨੇ ਜੀ, ਇਸ ਲਈ ਮੈਂ ਇਹਨਾਂ ਵਿੱਚ ਨਾ ਅਲੱਗ ਅਲੱਗ ਆਪਣੇ ਸਮਾਨ ਰੱਖ ਲੈਂਦੀ ਹਾਂ। ਜਿਵੇਂ ਕਿਸੇ 'ਚ ਮੇਰੀ ਗਲਿਟਰ ਸ਼ੀਟਸ ਨੇ, ਕਿਸੇ 'ਚ ਮੇਰੇ ਕਲਰਫੁਲ ਪੇਪਰਸ ਨੇ ਅਤੇ ਬਾਕੀ ਦਾ ਸਮਾਨ ਐਵੇਂ ਅਲੱਗ ਅਲੱਗ ਰਹਿੰਦਾ ਵਾ ਅਤੇ ਔਰਗਨਾਈਜ਼ ਵੀ ਰਹਿੰਦਾ ਵਾ। ਹੁਣ ਕੀ ਆ, ਮੈਂ ਆਪਣਾ ਡਰੋਰ ਸੈੱਟ ਕਰ ਰਹੀ ਹਾਂ, ਜਿਹਦੇ 'ਚ ਕੀ ਆ, ਮੈਂ ਜਿਹੜੇ ਮੋਬਾਇਲ ਫੋਨਸ ਦੇ ਜਿਹੜੇ ਉਹ ਹੁੰਦੇ ਨੇ ਬੋਕਸਿਸ ਹੁੰਦੇ ਨੇ ਜਾਂ ਫਿਰ ਆਪਣੇ ਵਾਚਿਸ ਦੇ ਬੋਕਸਿਸ, ਆਪਣੇ ਏਅਰਪੋਡਸ ਦੇ ਜਿਹੜੇ ਨੇ ਵੀ ਬੋਕਸਿਸ ਹੁੰਦੀਆਂ ਨੇ, ਉਹਨਾਂ ਨੂੰ ਮੈਂ ਰੱਖ ਰਹੀ ਹਾਂ। ਇਹਨੂੰ ਆਪਾਂ ਐਜ਼ ਅ ਔਰਗਨਾਈਜ਼ਰ ਕਹਿ ਸਕਦੇ ਹਾਂ। ਅਤੇ ਹੁਣ ਮੈਂ ਆਪਣਾ ਔਰਗਨਾਈਜ਼ ਕਰ ਰਹੀ ਹਾਂ, ਲਾਈਕ ਅਲੱਗ ਅਲੱਗ ਚੀਜ਼ਾਂ ਆਪਣੀ ਕਿਸੇ ਆਪਣੇ ਸ਼ਾਰਪਨਰਸ ਵਗੈਰਾ ਜਾਂ ਫਿਰ ਪੈਨਸਿਲਸ, ਸਾਰਾ ਕੁਛ ਐਵੇਂ ਨਾ ਅਲੱਗ ਅਲੱਗ ਰਹਿੰਦਾ ਵਾ ਅਤੇ ਆਪਾਂ ਨੂੰ ਈਜ਼ੀਲੀ ਮਿਲ ਵੀ ਜਾਂਦਾ ਕਿ ਕਿੱਥੇ ਕਿੱਥੇ ਆਪਾਂ ਸਮਾਨ ਰੱਖਿਆ ਹੋਇਆ ਵਾ। ਤਾਂ ਐਵੇਂ ਦੇਖੋ, ਛੋਟੀ ਛੋਟੀ ਪੈਨਸਲਾਂ, ਇਹ ਤਾਂ ਹਰ ਇੱਕ ਦੇ ਘਰ 'ਚ ਹੀ ਹੁੰਦੀਆਂ ਨੇ। ਇਹ ਸਭ ਤੋਂ ਜ਼ਿਆਦਾ ਨਾ ਕਿ ਹੁੰਦੀਆਂ ਨੇ, ਕਿਉਂਕਿ ਆਪਣੀ ਛੋਟੀ ਛੋਟੀ ਹੋ ਹੋ ਕੇ ਪੈਨਸਲਾਂ ਬਾਅਦ 'ਚੋਂ ਫਿਰ ਉਹੀ ਕੰਮ ਆਉਂਦੀਆਂ ਨੇ ਕਦੀ ਕਦਾਰ ਤਾਂ। ਤਾਂ ਹੁਣ ਆਉਂਦੀ ਆ ਉੱਤੇ ਦੀ ਬਾਰੀ, ਤਾਂ ਉੱਤੇ ਮੈਂ ਕਰ ਰਹੀ ਹਾਂ ਔਰਗਨਾਈਜ਼, ਕਿਉਂਕਿ ਮੈਨੂੰ ਨਾ ਐਸਥੈਟਿਕ ਚੀਜ਼ਾਂ ਬੜੀ ਵਧੀਆ ਲੱਗਦੀਆਂ ਨੇ, ਜਿਵੇਂ ਆਪਾਂ ਫੋਨ ਦੇ ਵਿੱਚ ਦੇਖਦੇ ਹਾਂ, ਹੈ ਨਾ। ਤਾਂ ਮੈਂ ਵੀ ਚਾਹੁੰਦੀ ਕਿ ਮੇਰਾ ਸਟੱਡੀ ਟੇਬਲ ਉਵੇਂ ਹੋਵੇ, ਬਟ ਅਜੇ ਮੈਂ ਚੀਜ਼ਾਂ ਲੈ ਰਹੀ ਹਾਂ ਕੁਛ ਐਸਥੈਟਿਕ ਚੀਜ਼ਾਂ ਮੈਂ ਲੈ ਰਹੀ ਹਾਂ, ਤਾਂ ਕਰਕੇ ਫਿਲਹਾਲ ਆਪਾਂ ਐਵੇਂ ਕਰ ਰਹੇ ਹਾਂ। ਇਹ ਵੀ ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ। ਮੈਂ ਆਪਣੀ ਮੰਮਾ ਦੀ ਹੈਲਪ ਲਿੱਤੀ ਸੀਗੀ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਵੀ ਨਹੀਂ ਡੈਕੋਰੇਸ਼ਨ ਕਰਨੀ ਆਉਂਦੀ। ਮੇਰੇ ਮੰਮਾ ਬਹੁਤ ਸੋਹਣੀ ਡੈਕੋਰੇਸ਼ਨ ਕਰਦੇ ਆ, ਤਾਂ ਆਈਡੀਆ ਲੈਣਾ ਤਾਂ ਬਹੁਤ ਜ਼ਰੂਰੀ ਆ, ਇਸ ਲਈ। ਤਾਂ ਦੇਖੋ, ਮੈਂ ਇਹਦੇ 'ਚ ਆਪਣੇ ਚੀਜ਼ਾਂ ਨੂੰ ਰੱਖ ਰਹੀ ਹਾਂ, ਜਿਵੇਂ ਮੇਰੇ ਭਰਾ ਦੀ ਜਮੈਟਰੀ ਬਾਕਸ ਪਰਸ ਵਰਗੀ, ਇਹ 'ਚ ਮੈंने ਸਟੈਂਪਸ ਅਤੇ ਉਹ ਚੀਜ਼ਾਂ ਰੱਖੀਆਂ ਨੇ, ਜਿਵੇਂ ਜੋ ਮੈਂ ਏਅਰ ਡਰਾਈ ਕਲੇ ਨਾਲ ਪਹਿਲਾਂ ਬਣਾਈਆਂ ਸੀਗੀਆਂ। ਅਤੇ ਆਹ ਬਾਕਸ ਜਿਹਦੇ 'ਚ ਆ ਮੈਂ ਆਪਣੀ ਬੁੱਕਸ ਰੱਖ ਰਹੀ ਹਾਂ, ਜੋ ਉਹ ਮੈਂ ਆਪਣੀ ਜਿਹੜੀ ਛੋਟੀ ਮੋਟੀ ਬੁੱਕਸ ਹੁੰਦੀਆਂ ਨੇ, ਲਾਈਕ ਮੇਰੀ ਡਾਇਰੀ ਵਗੈਰਾ ਹੋ ਗਈ, ਉਹ ਚੀਜ਼ਾਂ। ਅਤੇ ਇਹ ਮੈਂ ਪੇਂਟਿੰਗ ਬਣਾਈ ਸੀਗੀ ਵੁੱਡ ਦੇ ਉੱਤੇ। ਅਤੇ ਹੁਣ ਮੇਰਾ ਹੋ ਗਿਆ ਔਰਗਨਾਈਜ਼ ਸਾਰਾ ਸਟੱਡੀ ਟੇਬਲ। ਇਹ ਮੇਰਾ ਸਟੱਡੀ ਟੇਬਲ ਦਾ ਕਾਊਂਟਰ ਆ, ਜੋ ਮੈਂ ਕੁਝ ਇਸ ਤਰੀਕੇ ਨਾਲ ਡੈਕੋਰੇਟ ਕੀਤਾ ਵਾ। ਵੈਸੇ ਡੈਕੋਰੇਸ਼ਨ ਦੀ ਵੀਡੀਓ ਬਾਅਦ 'ਚੋਂ ਆ ਗਈ, ਤਾਂ ਉਹਦੇ ਲਈ ਵੀ ਤਿਆਰ ਰਹੀਓ। ਤਾਂ ਇਹ ਆ ਕੁਛ ਮੈਂ ਉੱਤੇ ਕੀਤੀ ਸੀਗੀ ਡੈਕੋਰੇਸ਼ਨ ਮੰਮਾ ਦੀ ਥੋੜ੍ਹੀ ਜਿਹੀ ਹੈਲਪ ਦੇ ਨਾਲ। ਤਾਂ ਦੇਖੋ, ਬਹੁਤ ਸੋਹਣੀ ਲੱਗੀ ਮੈਨੂੰ ਵੀ ਇਹ ਤਾਂ। ਅਤੇ ਤੁਸੀਂ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਮੇਰੀ ਔਰਗਨਾਈਜ਼ਿੰਗ ਦੀ ਵੀਡੀਓ। ਅਤੇ ਹੁਣ ਦੇਖੋ, ਮੈਂ ਤੁਹਾਨੂੰ ਸਾਰਾ ਆਪਣਾ ਸਟੱਡੀ ਟੇਬਲ ਦਾ ਇੱਕ ਵਾਰੀ ਫਟਾਫਟ ਟੂਰ ਕਰਵਾ ਰਹੀ ਹਾਂ। ਦੇਖੋ, ਮੈਂ ਇਸ ਤਰੀਕੇ ਦੇ ਨਾਲ ਰੱਖਿਆ ਆਪਣਾ ਸਾਰਾ ਦਾ ਸਾਰਾ ਸਮਾਨ। ਇਹਦੇ 'ਚ ਕੀ ਆ, ਮੈਂ ਆਪਣੇ ਜੋ ਇੰਪੋਰਟੈਂਟ ਪੇਜਿਸ ਵਗੈਰਾ ਨੇ, ਉਹ ਇੱਕ ਬੈਗ ਦੇ ਵਿੱਚ ਪਾ ਕੇ ਰੱਖਿਆ, ਤਾਂ ਕਿ ਜੋ ਵੀ ਚੀਜ਼ਾਂ ਨੇ ਮੈਨੂੰ ਈਜ਼ਲੀ ਮਿਲ ਜਾਣ। ਤਾਂ ਇਹੀ ਸੀਗੀ ਮੇਰੀ ਛੋਟੀ ਜਿਹੀ ਵੀਡੀਓ। ਅਗਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ।